ਮਿਹਨਤ ਕਰ ਰਹੀ ਹੈ ਜੀ ਟੀਮ, ਪ੍ਰਧਾਨ ਸਾਹਿਬ, ਆਪਣੇ ਸਕੱਤਰ ਸਾਹਿਬ। ਇੰਨੀ ਗੈਦਰਿੰਗ ਮੈਂ ਕਿਸੇ ਮੀਟਿੰਗ 'ਚ ਨਹੀਂ ਅਜੇ ਤੱਕ ਦੇਖੀ ਸਾਡੀ ਗੁਰਦਾਸਪੁਰ ਜ਼ਿਲ੍ਹੇ 'ਚ, ਜਾਂ ਪਿੱਛੇ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੀ ਅਟਾਰੇ ਹਲਕੇ ਦੀ, ਭਕਨਾ ਝਬਾਲ ਹਲਕੇ ਦੀ ਮੀਟਿੰਗ ਕਰਕੇ ਆਏ ਹਾਂ। ਪਰ ਨੰਬਰ ਆਫ ਡਾਕਟਰਸ ਜਿੰਨੇ ਅੱਜ ਵਾਲੀ ਮੀਟਿੰਗ ਦੇ ਵਿੱਚ ਆਏ ਆ, ਬਹੁਤ ਵਧੀਆ। ਸਭ ਤੋਂ ਪਹਿਲਾਂ ਮੈਂ ਡਾਕਟਰ ਸਤਨਾਮ ਸਿੰਘ ਜੀ, ਜਿਹੜੇ ਬਲਾਕ ਸਕੱਤਰ ਆ, ਆਪਣੇ ਡਾਕਟਰ ਗੁਰਨੇਕ ਸਿੰਘ ਜੀ, ਜਿਹੜੇ ਸਾਡੇ ਹਰਚੋਵਾਲ ਬਲਾਕ ਦੇ ਪ੍ਰਧਾਨ ਨੇ, ਸਰਦਾਰ ਪਿਆਰਾ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਤੇ ਡਾਕਟਰ ਭੁਪਿੰਦਰ ਸਿੰਘ ਜੀ ਗਿੱਲ ਜ਼ਿਲ੍ਹਾ ਸਕੱਤਰ, ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹੈ ਨਾ। ਆਏ ਹੋਏ ਪਤਵੰਤੇ ਸੱਜਣ ਜਿੰਨੇ ਵੀ ਆ, ਜਿਹੜੇ ਤੁਹਾਡੇ ਬਲਾਕ ਲੈਵਲ ਤੇ ਜਾਂ ਜ਼ਿਲ੍ਹਾ ਲੈਵਲ ਦੇ ਉੱਪਰ ਵੀ ਜਿਹੜੇ ਨਵੀਂ ਟੀਮ ਚੁਣੀ ਆ, ਬੜੀ ਖੁਸ਼ੀ ਦੀ ਗੱਲ ਆ ਕਿ ਇਹਦੇ ਵਿੱਚ ਤੁਹਾਡੇ ਹਰਚੋਵਾਲ ਬਲਾਕ ਦੇ ਸਭ ਤੋਂ ਜ਼ਿਆਦਾ ਮੈਂਬਰ ਚੁਣੇ ਗਏ। ਚਲੋ, ਗੁਰੂ ਘਰ ਬੈਠੇ ਆ, ਇਹ ਤੋਂ ਵਧੀਆ ਕੋਈ ਜਗ੍ਹਾ ਨਹੀਂ ਹੋ ਸਕਦੀ ਜਿੱਥੇ ਆਪਾਂ ਇਕੱਤਰ ਹੋਣਾ। ਤੇ ਮੈਂ ਅੱਜ ਨਿਰਮਾਣ ਹਸਪੀਟਲ ਨੂੰ ਰਿਪਰੈਜ਼ੈਂਟ ਕਰ ਰਿਹਾ। ਇਹ ਸਾਡੀ ਪਹਿਲੀ ਮੀਟਿੰਗ ਆ ਜਿਹੜੀ ਅਸੀਂ ਸਾਰੇ ਭਰਾਵਾਂ ਡਾਕਟਰ ਸਾਹਿਬਾਨ ਦੇ ਨਾਲ ਕਰਨੀ ਆ। ਇਹ it makes start ਨਾਓ, ਜੇ ਪਹਿਲੀ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਚੱਲਣਾ ਵਾ। ਕੁਛ ਇੱਕ ਜਿਹੜੀਆਂ ਸਹੂਲਤਾਂ ਵਾ ਜਿਹੜੀਆਂ ਹਸਪੀਟਲ ਦੀਆਂ ਵਾ, ਉਹ ਮੈਂ ਤੁਹਾਨੂੰ ਦੱਸਣੀਆਂ ਚਾਹਾਂਗਾ। ਦੇਖੋ, ਹਰਚੋਵਾਲ ਜਿਹੜਾ ਬਲਾਕ ਹੈ, ਗੁਰਦਾਸਪੁਰ ਜ਼ਿਲ੍ਹਾ, ਬਟਾਲਾ ਸ਼ਹਿਰ ਦੇ ਨਾਲ ਰਿਲੇਟਡ ਆ। ਆਪਾਂ ਜਿਹੜੀਆਂ ਸਹੂਲਤਾਂ ਦੇਣੀਆਂ ਵਾ ਤੁਹਾਨੂੰ, ਬਟਾਲੇ ਸ਼ਹਿਰ ਤੋਂ ਉੱਪਰ ਦੇ ਲੈਵਲ ਦੀਆਂ ਦੇਣੀਆਂ ਵਾ। ਅੰਮ੍ਰਿਤਸਰ ਦੇ ਵਿੱਚ ਹਸਪੀਟਲ ਆ, ਵਿਜੇ ਨਗਰ ਪੰਜ ਨੰਬਰ ਗਲੀ, ਹਰਗੁਣ ਹਸਪੀਟਲ ਦੇ ਨਾਲ ਹੀ ਅਗਲੇ ਬੰਨੇ ਸਰੀਨ ਹਸਪੀਟਲ ਦੇ ਬਿਲਕੁਲ ਆਪੋਜ਼ਿਟ ਸਾਈਡ ਤੇ। ਕ੍ਰਿਟੀਕਲ ਕੇਅਰ ਦੇ ਵਿੱਚ ਇੱਕ ਟੀਮ ਬੇਸਡ ਹਸਪੀਟਲ ਹੈ ਜੀ, ਜਿਹਦੇ ਵਿੱਚ ਡਾਕਟਰ ਆਫ ਪੈਨਲ ਅੱਛਾ ਵਾ। ਡਾਕਟਰ ਰਾਹੁਲ ਸਾਰੰਗਲ ਸਾਡੇ ਜਿਹੜੇ ਮੈਨੇਜਿੰਗ ਡਾਇਰੈਕਟਰ ਆ, ਆਪ ਡਾਕਟਰ ਸਾਹਿਬ ਹੈਗੇ ਨੇ। ਮੈਡਮ ਹਰਲੀਨ ਕੌਰ ਆਪ ਸੋਨੋਲੋਜਿਸਟ ਹੈਗੇ ਨੇ। ਪੂਰੀ ਟੀਮ ਜਿਹੜੀ ਆ ਸਾਡੀ ਬਹੁਤ ਮਿਹਨਤੀ ਆ, ਸਾਫ ਸੁਥਰਾ ਕੰਮ ਕਰਦੇ ਆ ਤੇ ਹੋਪ ਕਰਦੇ ਆ ਕਿ ਤੁਹਾਡੇ ਵਰਗੇ ਸਾਫ ਸੁਥਰੇ ਪ੍ਰੈਕਟਿਸ ਕਰਨ ਵਾਲੇ ਜਿੰਨੇ ਵੀ ਡਾਕਟਰ ਸਾਹਿਬ ਹਨ, ਉਹ ਸਾਡੇ ਹਸਪੀਟਲ ਨਾਲ ਜੁੜਨ। ਕ੍ਰਿਟੀਕਲ ਕੇਅਰ ਦੇ ਵਿੱਚ ਬਹੁਤ ਸਹੂਲਤ ਦੇ ਰਹੇ ਆ। ਦੇਖੋ, ਐਸਜੀਆਰਡੀ ਜਾਂ ਫੋਰਟਿਸ ਐਸਕੌਰਟ ਹਸਪੀਟਲ ਤੋਂ ਬਾਅਦ ਹਸਪੀਟਲ ਦੀ ਇੱਕੋ ਛੱਤ ਦੇ ਥੱਲੇ ਤੁਹਾਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਵਾ ਨਿਰਮਾਣ ਹਸਪੀਟਲ ਤੇ ਮਿਲਣਗੀਆਂ, ਚਾਹੇ ਉਹ ਇੱਕ digital X-ray, ultrasound, C T scan, ਮੇਰਾ ਬਲੱਡ ਬੈਂਕ ਆ, ਪਲੱਸ ਡਾਇਲਿਸਿਸ ਯੂਨਿਟ ਅੰਦਰ ਲੱਗਾ ਹੋਇਆ ਵਾ ਤੇ ਪ੍ਰੋਪਰ ਟੀਮ ਵਰਕ ਆ। ਡਾਕਟਰਸ ਜਿਹੜੇ ਆ, ਅਕੋਰਡਿੰਗ ਟੂ ਕੰਪਲਿਕੇਸ਼ਨ ਸਾਡੇ ਕੋਲ ਸਾਰੀ ਟੀਮ ਆ। ਮੈਂ ਨਿਰਮਾਣ ਹਸਪੀਟਲ ਵੱਲੋਂ ਇਹੀ ਬੇਨਤੀ ਕਰਾਂਗਾ ਕਿ ਮੇਰੇ ਹਸਪੀਟਲ ਨੂੰ ਸਹਿਯੋਗ ਦਿੱਤਾ ਜਾਵੇ।
ਤਾਂ ਕਿ ਤੁਹਾਡੇ ਅਸੀਂ ਭੇਜੇ ਹੋਏ ਮਰੀਜ਼ਾਂ ਨੂੰ ਸਹੂਲਤਾਂ ਦੇਣੀਆਂ ਸਾਡਾ ਫਰਜ਼ ਆ। ਹਰੇਕ ਡਾਕਟਰ ਦੀ, ਹਰੇਕ ਮਰੀਜ਼ ਦੀ, ਸਭ ਤੋਂ ਪਹਿਲਾਂ ਤੇ ਮਰੀਜ਼ ਦੀ ਸਹੂਲਤ ਵੇਖੀ ਦੀ ਆ ਕਿ ਮਰੀਜ਼ ਦੀ ਸੈਟੀਸਫੈਕਸ਼ਨ ਵੇਖੀ ਦੀ ਆ। ਇੱਕ ਮਰੀਜ਼ ਆ ਕੇ ਸਾਨੂੰ ਇੰਨੀ ਗੱਲ ਕਹਿ ਦੂਗਾ ਕਿ ਹਾਂ ਵੀ ਮੈਨੂੰ ਤੁਸੀਂ ਵਧੀਆ ਹਸਪੀਟਲ ਭੇਜਿਆ, ਮੈਨੂੰ ਸਸਤਾ ਤੇ ਅੰਮ੍ਰਿਤਸਰ ਲੈਵਲ ਦਾ ਵਧੀਆ ਇਲਾਜ ਮਿਲਿਆ। ਜਦੋਂ ਡਾਕਟਰ ਨੂੰ ਇੰਨੀ ਗੱਲ ਆ ਕੇ ਸਾਡੇ ਬਾਰੇ ਕੋਈ ਪੇਸ਼ੈਂਟ ਕਹੇਗਾ, ਸਾਡੇ ਵਾਸਤੇ ਇਹ ਤੋਂ ਵੱਡੀ ਮਾਣ ਦੀ ਗੱਲ ਕੋਈ ਨਹੀਂ ਹੋਊਗੀ। ਦੂਸਰੀ ਸਾਡੀ ਕੋਸ਼ਿਸ਼ ਹੁੰਦੀ ਆ ਭੇਜੇ ਗਏ ਡਾਕਟਰ ਦੀ ਸੈਟੀਸਫੈਕਸ਼ਨ, ਕਿ ਉਹ ਮਰੀਜ਼ ਦੀ ਸਹੂਲਤ ਜਿਹੜੀ ਆਪਾਂ ਦਿੱਤੀ ਆ, ਉਹ ਤੋਂ ਡਾਕਟਰ ਵੀ ਸੈਟੀਸਫਾਈ ਆ। ਸਿਰਫ ਦੋ ਚੀਜ਼ਾਂ ਸਾਡੀ ਥਿਊਰੀ 'ਚ ਹੈਗੀਆਂ, ਮਰੀਜ਼ ਦੀ ਸਹੂਲਤ ਪਲੱਸ ਡਾਕਟਰ ਦੀ ਸੈਟੀਸਫੈਕਸ਼ਨ। ਤੇ ਕ੍ਰਿਟੀਕਲ ਕੇਅਰ ਦੇ ਵਿੱਚ ਭਾਜੀ ਸਾਰੇ ਡਾਕਟਰ ਸਾਹਿਬਾਨ ਨੂੰ ਬੇਨਤੀ ਆ ਕਿ ਕ੍ਰਿਟੀਕਲ ਕੇਅਰ ਦੇ ਵਿੱਚ ਚਾਹੇ ਉਹ ਮੈਡੀਸਨ ਦਾ ਕੋਈ ਵੀ ਕੇਸ ਆ, ਬਟਾਲੇ ਸ਼ਹਿਰ ਦੇ ਕਿਸੇ ਵੀ ਹਸਪੀਟਲ ਨੇ ਜਵਾਬ ਦਿੱਤਾ ਹੋਇਆ ਵਾ, ਤੁਸੀਂ ਸਾਡੇ ਹਸਪੀਟਲ ਨਾਲ, ਨਿਰਮਾਣ ਹਸਪੀਟਲ ਨਾਲ ਰਾਬਤਾ ਕਰੋ, ਹੰਡਰਡ ਪਰਸੈਂਟ ਤੁਹਾਨੂੰ ਰਿਜ਼ਲਟਸ ਮਿਲਣਗੇ, ਕਿਉਂਕਿ ਸਾਡੇ ਹਸਪੀਟਲ ਦੇ ਵਿੱਚ ਫੇਕ ਜਾਂ ਨਜਾਇਜ਼ ਕੰਮ ਕੋਈ ਵੀ ਨਹੀਂ ਹੁੰਦਾ। ਚਾਹੇ ਉਹ ਮੈਡੀਸਨ ਦਾ ਕੇਸ ਆ, ਚਾਹੇ ਉਹ ਟਰੋਮਾ ਵਾ, ਸਰਜਰੀ ਆ, ਜਨਰਲ ਸਰਜਰੀ ਆ, ਲੈਪਰੋ ਸਰਜਰੀ ਆ, ਆਰਥੋ, ਨਿਊਰੋ, ਸਾਰੀਆਂ ਸਹੂਲਤਾਂ ਮੌਜੂਦ ਨੇ। ਹੁਣ ਮੇਰੇ ਨਾਲ ਡਾਕਟਰ ਨਰਿੰਦਰ ਸਿੰਘ ਜੀ ਵੀ ਆਏ ਹੋਏ ਨੇ, ਦੋ ਸ਼ਬਦ ਉਹਨਾਂ ਵੀ ਉਹ ਵੀ ਤੁਹਾਨੂੰ ਹਸਪੀਟਲ ਬਾਰੇ ਦੱਸਣਗੇ। ਮੇਰੇ ਵੱਲੋਂ ਬਹੁਤ ਧੰਨਵਾਦ ਜੀ ਕਮੇਟੀ ਦਾ ਵੀ ਤੇ ਆਏ ਹੋਏ ਡਾਕਟਰ ਸਾਹਿਬਾਨ ਦਾ ਵੀ ਕਿ ਅੱਜ ਤੁਸੀਂ ਪਹੁੰਚ ਕੇ ਦਿਲ ਖੁਸ਼ ਕਰ ਦਿੱਤਾ ਕਿ ਅੱਜ ਵਧੀਆ ਮੀਟਿੰਗ ਦੇਖੀ ਆਪਾਂ। ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਇਹ ਪਤਵੰਤੇ ਸੱਜਣ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਭੱਟੀ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਆ, ਅਸੀਂ ਬੜੀਆਂ ਮੀਟਿੰਗਾਂ ਅਟੈਂਡ ਕੀਤੀਆਂ, ਪਰ ਅੱਜ ਵਾਕਈ ਮਨ ਬੜਾ ਖੁਸ਼ ਹੋਇਆ ਵੀ ਤੁਸੀਂ ਸਾਰੇ ਇੱਕ ਟੀਮ ਵਰਕ ਹੋ ਕੇ ਕੰਮ ਕਰ ਰਹੇ ਹੋ। ਬਹੁਤ ਖੁਸ਼ੀ ਹੋਈ ਹੈ ਜਾਣ ਕੇ। ਜ਼ਿਆਦਾ ਕੁਝ ਮੈਂ ਤੁਹਾਡਾ ਟਾਈਮ ਨਹੀਂ ਲੈਣਾ। ਇੱਕ ਚੀਜ਼ ਮੈਂ ਸਾਰੀਆਂ ਮੀਟਿੰਗਾਂ 'ਚ ਆਪਣੇ ਡਾਕਟਰ ਸਾਹਿਬਾਨ ਵੱਲੋਂ ਇੱਕ ਮਹਿਸੂਸ ਕੀਤੀ ਗਈ, ਉਹਨਾਂ ਨੇ ਕੁਐਸਚਨ ਵੀ ਸਾਨੂੰ ਕੀਤੇ ਵੀ ਜਦੋਂ ਅਸੀਂ ਕਿਸੇ ਪੇਸ਼ੈਂਟ ਨਾਲ ਜਾਂਦੇ ਆ, ਸਾਨੂੰ ਬੜੇ ਹਸਪਤਾਲਾਂ 'ਚ ਜਾ ਕੇ ਤੇ ਬਾਹਰ ਬਿਠਾ ਛੱਡਦੇ ਆ, ਠੀਕ ਹੈ। ਉਹ ਚੀਜ਼ ਦੀ ਵੇਖੋ, ਮੈਂ ਤੁਹਾਨੂੰ ਇੱਕ ਸਪਸ਼ਟੀਕਰਨ ਦੇਣਾ ਚਾਹੁੰਦਾ ਵਾਂ। ਸਾਡੇ ਜਿੰਨੇ ਵੀ ਡਾਕਟਰ ਸਾਹਿਬਾਨ ਕੋਈ ਵੀ ਪੇਸ਼ੈਂਟ ਲੈ ਕੇ ਕਿਸੇ ਵੀ ਹਲਕੇ ਤੋਂ ਆਉਂਦੇ ਨੇ, ਸਾਡੀ ਪਹਿਲਾ ਪ੍ਰੈਫਰੈਂਸ ਹੁੰਦੀ ਹੈ। ਇੱਕ ਵੱਖਰਾ ਦਫ਼ਤਰ ਬਣਿਆ ਆ, ਤੁਸੀਂ ਆਪਣਾ ਪੇਸ਼ੈਂਟ ਲੈ ਕੇ ਆਓ, ਆਪ ਉਹਨੂੰ ਅਟੈਂਡ ਕਰੋ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਮੁਸ਼ਕਲ ਨਹੀਂ ਆਏਗੀ। ਕ੍ਰਿਟੀਕਲ ਕੇਅਰ ਦਾ ਸਾਰਾ ਯੂਨਿਟ ਲੱਗਾ ਹੈ, ਸੀਟੀ ਸਕੈਨ ਸਭ ਕੁਝ ਉੱਥੇ ਲੱਗਾ ਹੈ। ਕਿਸੇ ਨੇ ਚੌਵੀ ਆਵਰਸ ਡਾਕਟਰ ਅਵੇਲੇਬਲ ਨੇ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਊਗੀ, ਜਦੋਂ ਮਰਜ਼ੀ ਤੁਸੀਂ ਉੱਥੇ ਪਹੁੰਚੋ। ਐਂਬੂਲੈਂਸ ਸਰਵਿਸ ਅਵੇਲੇਬਲ ਹੈ। ਭੱਟੀ ਸਾਹਿਬ ਦਾ ਨੰਬਰ ਹੈਗਾ ਹੈ, ਤੁਹਾਨੂੰ ਹੁਣੇ ਸਾਰੇ ਆਪਣੇ ਨੰਬਰ ਦੇ ਦਿੰਦੇ ਨੇ, ਜਦੋਂ ਮਰਜ਼ੀ ਫੋਨ ਕਰੋ, ਅੱਧੀ ਰਾਤ ਨੂੰ ਫੋਨ ਕਰੋ। ਸਾਡੇ ਕੋਲ ਇੱਕ ਐਂਬੂਲੈਂਸ ਨਹੀਂ, ਸਾਡੇ ਕੋਲ ਛੇ ਸੱਤ ਐਂਬੂਲੈਂਸ ਨੇ ਜਿਹੜੀਆਂ ਆਲ ਓਵਰ ਸਾਰੇ ਸਰਕਲ 'ਚ ਘੁੰਮ ਰਹੀਆਂ ਨੇ। ਸੋ ਮੈਂ ਇਹੋ ਦੁਬਾਰਾ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਨਿਰਮਾਣ ਹਸਪੀਟਲ ਨਾਲ ਵੱਧ ਤੋਂ ਵੱਧ ਸਹਿਯੋਗ ਕਰੋ, ਸਾਡੇ ਨਾਲ ਜੁੜੋ। ਸਾਡੇ ਲੈਵਲ ਤੇ, ਪਾਰਟੀ ਲੈਵਲ ਤੇ ਜਿਸ ਤਰ੍ਹਾਂ ਵੀ ਤੁਹਾਡਾ ਸਹਿਯੋਗ ਸਾਡੇ ਵੱਲੋਂ ਤੁਹਾਨੂੰ ਚਾਹੀਦਾ ਹੈਗਾ, ਅਸੀਂ ਤੁਹਾਡੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਂ ਗੱਲ ਥੋੜੀ ਹੋਰ ਕਹਿਣੀ ਚਾਹੁੰਦਾ ਹਾਂ, ਤੁਹਾਡੇ ਦੁਆਰਾ ਭੇਜੇ ਹੋਏ ਕਿਸੇ ਵੀ ਮਰੀਜ਼ ਦਾ ਵਿਦਆਊਟ ਡੋਨਰ ਅਸੀਂ ਅੰਦਰ ਪ੍ਰੋਵਾਈਡ ਕਰ ਦਿੰਦੇ ਬਲੱਡ। ਜਿਸ ਤਰ੍ਹਾਂ ਤੁਸੀਂ ਦੂਰ ਦੁਰਾਡੇ ਤੋਂ ਪੇਸ਼ੈਂਟ ਭੇਜਣਾ ਵਾ, ਇੱਕ ਮਰੀਜ਼ ਦੇ ਨਾਲ ਅਟੈਂਡੈਂਟ ਤੇ ਹੋਣੀ ਆ। ਜੇ ਉਸ ਮਰੀਜ਼ ਨੂੰ ਖੂਨ ਦੀ ਲੋੜ ਪੈਂਦੀ ਆ, ਸਿਰਫ ਜੋ ਸਰਕਾਰੀ ਫੀਸ ਪੰਦਰਾਂ ਸੌ ਪੰਜਾਹ ਰੁਪਏ ਸਮਨ ਕੁਛ ਹੈ, ਡੋਨਰ ਭੇਜਣ ਦੀ ਤੁਹਾਨੂੰ ਪੇਸ਼ੈਂਟ ਦੇ ਨਾਲ ਲੋੜ ਨਹੀਂ।
ਉਹ ਵੀ ਕਈ ਵਾਰੀ ਪੇਸ਼ੈਂਟ ਤੋਂ ਕਈ ਵਾਰੀ ਪੇਮੈਂਟ ਨਹੀਂ ਹੁੰਦੀ ਲੈ ਕੇ ਆਇਆ ਉਹ ਅਸੀਂ ਅਰੇਂਜ ਕਰਦੇ ਹਾਂ, ਕਰਦੇ ਪਏ ਹਾਂ।
ਉਹ ਵੀ ਕਰ ਦਾਂਗੇ। ਕਿਸੇ ਹਸਪੀਟਲ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੰਨੀ ਸਹੂਲਤ ਨਹੀਂ ਕੋਈ ਦਿੰਦਾ। ਵਿਦਆਊਟ ਡੋਨਰ ਹੀ ਤੁਹਾਨੂੰ ਇਹੀ ਅੰਦਰੋਂ ਹੀ ਬਲੱਡ ਪ੍ਰੋਵਾਈਡ ਕਰ ਦੇਣਾ। ਇਹ ਉਹ ਫੈਸਿਲਿਟੀਜ਼ ਹੈਗੀਆਂ ਨੇ ਕਿ ਤੁਹਾਡਾ ਇਹ ਭੇਜਿਆ ਹੋਇਆ ਮਰੀਜ਼ ਅਸੀਂ ਕਿਤੇ ਬਾਹਰ ਨਹੀਂ ਭੇਜਣਾ ਡਾਇਗਨੋਸ ਵਾਸਤੇ, ਇਨ ਹਾਊਸ ਹੀ ਸਾਡੇ ਕੋਲ ਸਾਰੀਆਂ ਸਹੂਲਤਾਂ ਜਿਹੜੀਆਂ ਮੌਜੂਦ ਨੇ ਨਾ। ਐਂਬੂਲੈਂਸ ਸਰਵਿਸ ਇੱਦਾਂ ਦੀ ਆ ਕਿ ਬਟਾਲਾ, ਗੁਰਦਾਸਪੁਰ ਪਲੱਸ ਮਹਿਤਾ, ਹਰਗੋਬਿੰਦਪੁਰ, ਸਾਡੇ ਹਰੇਕ ਜਗ੍ਹਾ ਤੇ ਐਂਬੂਲੈਂਸ ਲੱਗੀ ਹੋਏਗੀ। ਵੀਹ ਮਿੰਟ ਦਾ ਬੈਕਅਪ ਦੇਵਾਂਗੇ ਤੁਹਾਡੇ ਦੁਆਰਾ ਕਾਲ ਕਰਨ ਤੇ ਬਾਅਦ। ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ ਵਿਦ ਮੈਡੀਕਲ ਆਫੀਸਰ ਤੁਹਾਡੇ ਕੋਲ ਐਂਬੂਲੈਂਸ ਪਹੁੰਚੇਗੀ, ਕਿਉਂਕਿ ਜੇ ਕ੍ਰਿਟੀਕਲ ਕੇਅਰ ਆ ਤਾਂ ਉਹਦੇ ਵਿੱਚ ਮੈਡੀਕਲ ਆਫੀਸਰ ਨਾਲ ਜ਼ਰੂਰ ਚਾਹੀਦਾ ਠੀਕ ਨਾ। ਇੰਨੀਆਂ ਸਹੂਲਤਾਂ ਜਿਹੜੀਆਂ ਮੈਂ ਤੁਹਾਨੂੰ ਚਲੋ ਜੋ ਦੱਸਿਆ ਵਾ, ਉਹ ਹਕੀਕੀ ਤੌਰ ਤੇ ਬਿਲਕੁਲ ਹੈ ਵੀ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਅੱਜ ਆਉਣ ਵਾਸਤੇ, ਤੇ ਹੋਪ ਕਰਾਂਗਾ ਕਿ ਆਸ ਕਰਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਭਰਾਵਾਂ ਦਾ ਆਸ਼ੀਰਵਾਦ ਹਸਪੀਟਲ ਨੂੰ ਬਣਿਆ ਰਹੇਗਾ। ਨਵੀਂ ਸ਼ੁਰੂਆਤ ਆ, ਪਹਿਲੇ ਦਿਨ ਤੋਂ ਹੀ ਆਪਾਂ ਸੱਚਾਈ ਤੇ ਚੱਲਣਾ ਵਾ। ਤੁਹਾਡੇ ਸਹਿਯੋਗ ਦੀ ਲੋੜ ਆ। ਇਹੋ ਕਾਮਨਾ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।